Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਅੱਜ ਗੱਲ ਕਰਾਂਗੇ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਦੇਸ਼ ਵਿਆਪੀ Tractor March ਦੀ। ਤਾਂ ਦੱਸ ਦਈਏ ਕਿ ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ MSP ਸਣੇ 13 ਮੰਗਾਂ ਨੂੰ ਲੈ ਕੇ ਕਿਸਾਨ ਅੱਜ ਦੇਸ਼ ਭਰ ਦੇ ਵਿੱਚ Tractor March ਕੱਢ ਰਹੇ ਨੇ। ਇਸ Tractor March ਨੂੰ ਕੱਢਣ ਦਾ ਫੈਸਲਾ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਪ੍ਰਦਰਸ਼ਨ ਕਰ ਰਹੇ Samyukt Kisan Morcha, ਗੈਰ ਸਿਆਸੀ ਕਿਸਾਨ ਮਜ਼ਦੂਰ ਤੇ ਸਾਂਝਾ ਕਿਸਾਨ ਮੋਰਚਾ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਕੀਤਾ ਗਿਆ ਸੀ। ਤਾਂ ਹੁਣ ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ Tractor March ਕੀਤਾ ਜਾ ਰਿਹਾ ਹੈ। ਦੱਸ ਦਈਏ ਹਰਿਆਣਾ ਅਤੇ Punjab ਵਿੱਚ ਇਸ ਦੀ ਸ਼ੁਰੂਆਤ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਕੀਤੀ ਗਈ ਹੈ। ਵੱਡੀ ਗਿਣਤੀ ਵਿੱਚ ਟਰੈਕਟਰ ਸੜਕਾਂ ਦੇ ਉੱਤੇ ਦੌੜਦੇ ਨਜ਼ਰ ਆ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕਰਦਿਆਂ ਹੋਇਆਂ Tractor March ਕੱਢਿਆ ਜਾ ਰਿਹਾ ਹੈ। ਇਸ ਖਬਰ ਵਿੱਚ ਤੁਹਾਨੂੰ ਕਿਸਾਨ ਅੰਦੋਲਨ ਨਾਲ ਜੁੜੀ ਹਰ ਵੱਡੀ ਅਪਡੇਟ ਦੀ ਜਾਣਕਾਰੀ ਦਿੱਤੀ ਜਾਵੇਗੀ। ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ Tractor March ਬਾਰੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਕੀ ਕਹਿ ਰਹੇ ਨੇ।
ਜਿੱਥੇ Punjab ਦੇ ਜਿੰਨੇ ਵੀ ਕਾਰਪੋਰੇਟ ਦੇ ਸਾਈਲੋਜ਼ ਨੇ, ਇਹ ਤੋਂ ਅਗਾਂਹ Punjab ਦੇ ਵਿੱਚ ਜਿੰਨੇ ਵੀ ਵੱਡੇ ਮਾਲਸ ਨੇ, ਭਾਜਪਾ ਦੇ ਦਫ਼ਤਰ ਤੇ ਘਰ ਨੇ, ਜਿੱਥੇ ਕੁਛ ਨਹੀਂ ਹੈਗਾ ਉੱਥੇ ਟੋਲ ਪਲਾਜ਼ਾ। ਅੱਜ ਅਸੀਂ ਸੈਲੋ ਗੋਦਾਮ ਜਿਹੜਾ ਮੇਰੇ ਪਿੱਛੇ ਆ, ਇਹ ਅੰਬਾਨੀ ਅਦਾਨੀ ਹੁਣਾਂ ਦਾ ਸੈਲੋ ਗੋਦਾਮ ਹੈ ਬਾਈ, ਕੱਥੂ ਨੰਗਲ ਅੰਮ੍ਰਿਤਸਰ 'ਚ। ਇਹਦੇ ਵਿੱਚ Punjab ਵਾਲੇ ਵੀ ਹਿੱਸੇ ਆ, ਗਾਂਹ ਕਿਤੇ ਲੈ ਕੇ ਜਾਣਕਾਰੀ ਤੁਹਾਨੂੰ ਦੱਸ ਦਾਂਗੇ। ਇੱਥੇ ਹੀ FCI ਦਾ ਅਦਾਰਾ ਤੋੜ ਕੇ ਇਹਦੇ ਵਿੱਚ ਮਾਲ ਸਟੋਰ ਹੋਣਾ। ਜਦੋਂ ਇੱਥੇ ਤੁਹਾਡੇ ਅਨਾਜ ਸਟੋਰ ਹੋ ਗਿਆ, ਫਿਰ ਮਹਿੰਗਾ ਅਨਾਜ ਤੁਹਾਨੂੰ ਵੇਚਿਆ ਕਰਨਾ। ਇਹਦੋਂ ਗਾਹਾਂ ਜਿਹੜਾ ਸਾਡਾ ਮੰਗ ਆ ਵੀ MSP legal guarantee ਕਾਨੂੰਨ ਬਣੇ, ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ, ਫਸਲੀ ਬੀਮਾ ਯੋਜਨਾ ਲਾਗੂ ਹੋ। ਜਿਹੜਾ ਅੱਜ ਭਾਰਤ ਸਰਕਾਰ ਵੱਖ-ਵੱਖ ਥਾਵਾਂ ਤੇ ਝੰਡਾ ਦੇਸ਼ ਦਾ ਫਹਿਰਾ ਰਹੀ ਔਰ ਕਹਿ ਰਹੀ ਆ ਵੀ 76ਵਾਂ ਗਣਤੰਤਰਤਾ ਦਿਵਸ ਆ, ਅੱਜ ਦੇ ਦਿਨ ਹੀ ਕਹਿੰਦੇ ਸੀ ਸੰਵਿਧਾਨ ਲਾਗੂ ਹੋਇਆ, ਪਰ ਸਾਡੇ ਨਾਲ ਵਿਤਕਰਾ ਨਹੀਂ। ਜੇ ਵਾਕਿਆ ਸੰਵਿਧਾਨ ਸਾਡੇ ਹੱਕ 'ਚ ਭੁਗਤਦਾ, ਸਾਨੂੰ ਲਖੀਮਪੁਰ ਖੀਰੀ ਦਾ ਇਨਸਾਫ ਮਿਲਣਾ ਚਾਹੀਦਾ ਹੈ। ਸਾਬਕਾ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਮੁੰਡੇ ਨੇ ਸਿੱਧੀਆਂ ਗੱਡੀਆਂ ਚੜਾਈਆਂ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਸ਼ਹੀਦ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰੀ ਗਈ, ਸੰਵਿਧਾਨ ਉਧਰ ਦੇ ਕਾਤਲਾਂ ਨੂੰ ਫੜਦਾ ਨਹੀਂ ਹੈਗਾ। ਤੋ ਅੱਜ ਵੀ ਦੇਸ਼ ਦਾ 80 ਕਰੋੜ ਕਿਸਾਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੁਕਾਰ ਪੁਕਾਰ ਕੇ ਕਹਿ ਰਿਹਾ ਵੀ ਸਾਡੀ ਆਵਾਜ਼ ਦਾ ਸਨਮਾਨ ਕੀਤਾ ਜਾਵੇ। ਤੋ ਇਸ ਕਰਕੇ ਆਪਣੀਆਂ ਮੰਗਾਂ ਮਨਾਉਣ ਲਈ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਹੈ ਵੀ ਟਰੈਕਟਰ ਲੈ ਕੇ ਸੜਕਾਂ ਤੇ ਆਓ। ਧੰਨਵਾਦ।
ਤਾਂ ਤੁਸੀਂ ਸੁਣਿਆ ਕਿ ਸਰਵਨ ਸਿੰਘ ਪੰਧੇਰ ਹੁਣਾਂ ਨੇ ਕਿਹਾ ਕਿ ਮੰਗਾਂ ਪੂਰੀਆਂ ਹੋਣ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਉੱਥੇ ਹੀ ਦੂਜੇ ਪਾਸੇ ਖਨੌਰੀ ਮੋਰਚੇ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 62ਵੇਂ ਦਿਨ ਵਿੱਚ ਪ੍ਰਵੇਸ਼ ਕਰ ਗਿਆ, ਲੇਕਿਨ ਗਲੂਕੋਜ਼ ਚੜ੍ਹਨ ਅਤੇ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ। ਹੁਣ ਸਾਡੇ ਨਾਲ ਖਨੌਰੀ ਮੋਰਚੇ ਤੋਂ ਮੇਰੇ ਨਾਲ ਜੁੜੇ ਨੇ ਮੇਰੇ ਸੀਨੀਅਰ ਸਾਥੀ ਅਨਿਲ ਜੈਨ। ਜਾਣਾਂਗੇ ਡੱਲੇਵਾਲ ਦੀ ਸਿਹਤ ਦਾ ਹਾਲ ਅਤੇ ਲਵਾਂਗੇ ਖਨੌਰੀ ਮੋਰਚੇ ਤੇ ਚੱਲ ਰਹੇ Tractor March ਦੇ ਜੋ ਵੀ ਹਾਲਾਤ ਨੇ।
ਤਾਂ ਅਨਿਲ ਜੀ, ਕੀ ਜਾਣਕਾਰੀ ਹੈ? Tractor March ਕੱਢਿਆ ਜਾ ਰਿਹਾ, ਕੀ ਹਾਲਾਤ ਨੇ ਮੌਕੇ ਦੇ?
ਬਿਲਕੁਲ, ਜੇ ਗੱਲ ਕਰੀਏ ਤਾਂ ਸਿੱਧੂਪੁਰ ਵੱਲੋਂ ਜਿਹੜਾ ਹੈਗਾ Tractor March ਹੈ, ਰੋਡ ਦੇ ਉੱਤੇ ਖੜੇ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੇਂਦਰ ਸਰਕਾਰ ਦੇ ਖਿਲਾਫ। 26 ਜਨਵਰੀ ਦਾ ਉਹਨਾਂ ਨੇ ਐਲਾਨ ਕੀਤਾ ਸੀਗਾ, ਤਾਂ ਉਸੇ ਦੇ ਚੱਲਦੇ ਹੀ SKM ਵੱਲੋਂ ਵੀ ਲਗਾਤਾਰ ਜਿਹੜੇ ਹੈਗੇ Tractor March ਪਿੰਡਾਂ ਸ਼ਹਿਰਾਂ ਦੇ ਵਿੱਚ ਕੱਢੇ ਜਾ ਰਹੇ ਨੇ। ਤਾਂ ਇਸੇ ਦੇ ਚੱਲਦੇ ਜਿਹੜਾ ਲਗਾਤਾਰ ਹੈ ਜਿਹੜਾ ਉਗਰਾਹਾਂ ਗਰੁੱਪ ਹੈਗਾ ਉਹ ਵੀ ਨਾਲ ਸਾਥ ਦੇ ਰਿਹਾ ਤੇ SKM ਵੱਲੋਂ ਪੂਰੇ ਤਰ੍ਹਾਂ ਜਿਹੜਾ ਕੇਂਦਰ ਖਿਲਾਫ ਹੈ ਜਿਹੜਾ ਪ੍ਰਦਰਸ਼ਨ ਹੈ ਕੀਤਾ ਜਾ ਰਿਹਾ। ਤਾਂ ਡੱਲੇਵਾਲ ਦੀ ਸਿਹਤ ਦੀ ਗੱਲ ਕਰੀਏ ਤਾਂ ਡੱਲੇਵਾਲ ਦੇ ਟ੍ਰੀਟਮੈਂਟ ਚੱਲਣ ਤੋਂ ਬਾਅਦ ਸਿਹਤ ਦੇ ਵਿੱਚ ਸੁਧਾਰ ਆ ਰਿਹਾ, ਤਾਂ ਉਸ ਦੇ ਚੱਲਦੇ ਹੀ ਉਹਨਾਂ ਨੇ ਜਿਹੜਾ 14 ਫਰਵਰੀ ਦਾ ਸਮਾਂ ਰੱਖਿਆ ਹੈਗਾ ਕੇਂਦਰ ਸਰਕਾਰ ਵੱਲੋਂ ਆਇਆ ਚੰਡੀਗੜ੍ਹ ਵਿਖੇ ਮੀਟਿੰਗ ਰੱਖਣ ਦਾ, ਤਾਂ ਉੱਥੇ ਵੀ ਪਹੁੰਚਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਪਰ ਅੱਜ ਇੱਕ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ, ਉਗਰਾਹਾਂ ਦੇ ਮੀਤ ਪ੍ਰਧਾਨ ਜਨਕ ਸਿੰਘ ਭਟਾਲ ਨੇ ਜਿਹੜਾ ਬਿਆਨ ਦਿੱਤਾ ਹੈਗਾ, ਉਹ ਕਹਿੰਦੇ ਵੀ ਕੇਂਦਰ ਸਰਕਾਰ ਹੈਗੀ ਹੈ ਜਿਹੜੀ ਉਹ ਕਿਸਾਨਾਂ ਵਿੱਚ ਫੁੱਟ ਪਵਾਉਣਾ ਚਾਹੁੰਦੀ ਹੈ, ਜਦਕਿ 18 ਜਨਵਰੀ ਨੂੰ ਇੱਕ ਮੀਟਿੰਗ ਜਿਹੜੀ SKM ਤੇ KKM ਅਤੇ ਗੈਰ ਰਾਜਨੀਤਿਕ ਦੀ ਮੀਟਿੰਗ ਰੱਖੀ ਗਈ ਸੀ, ਉਸੇ ਦਿਨ ਹੀ ਕੇਂਦਰ ਦੇ ਜਿਹੜੇ ਅਧਿਕਾਰੀ ਪਹੁੰਚਦੇ ਆ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਟ੍ਰੀਟਮੈਂਟ ਦਾ ਜਿਹੜਾ ਡੱਲੇਵਾਲ ਦਾ ਉਹ ਚਾਲੂ ਕੀਤਾ ਜਾਂਦਾ ਹੈ। ਤਾਂ ਉੱਥੇ ਜਿਹੜੀ 14 ਫਰਵਰੀ ਦੀ ਜਿਹੜੀ ਮੀਟਿੰਗ ਹੈ, ਉਹ ਦੋਨੇ ਫੋਰਮਾਂ ਨੂੰ ਉੱਥੇ ਮੀਟਿੰਗ ਦੇ ਵਿੱਚ ਬੁਲਾਇਆ ਗਿਆ। ਤਾਂ SKM ਨੇ ਕਿਹਾ ਵੀ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ ਤਾਂ ਉਸ ਨੂੰ ਮੀਟਿੰਗ ਨੂੰ ਪਹਿਲਾਂ ਕੀਤਾ ਜਾਵੇ, ਜਿਸ ਵਿੱਚ ਕਿ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉੱਥੇ ਮੌਕੇ ਤੇ ਪਹੁੰਚਣ। ਜੀ ਨਵਦੀਪ।
ਤਾਂ ਅੱਜ ਦੇ ਹਾਲਾਤ ਦੀ ਗੱਲ ਕਰੀਏ ਤਾਂ ਕੀ ਹਾਲਾਤ ਨੇ ਮੌਕੇ ਦੇ? ਕਿੰਨੇ ਕੁ ਟਰੈਕਟਰ ਤੇ ਕਿੰਨੇ ਕੁ ਕਿਸਾਨ ਜੋ ਨੇ ਉਹ ਮੌਕੇ ਦੇ ਉੱਤੇ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ?
ਬਿਲਕੁਲ, ਜੇ ਅੱਜ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਜਿਹੜਾ ਐਲਾਨ ਕੀਤਾ ਹੋਇਆ Tractor March ਦਾ, ਪੂਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ। Punjab ਇੱਕ ਕਿਸਾਨੀ ਸੂਬਾ ਕਹਿ ਸਕਦੇ ਹਾਂ, ਤਾਂ ਇੱਥੇ ਟਰੈਕਟਰ ਜਿਹੜੇ ਹੈਗੇ ਰੋਡ ਦੇ ਉੱਤੇ, ਹਰ ਰੋਡ ਦੇ ਉੱਤੇ ਜਿਹੜੇ ਟਰੈਕਟਰ ਖੜੇ ਨੇ ਤੇ ਕਿਸਾਨਾਂ ਵੱਲੋਂ Tractor March ਪਿੰਡਾਂ ਸ਼ਹਿਰਾਂ ਦੇ ਵਿੱਚ ਕੀਤੇ ਜਾ ਰਹੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਹੈ ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਘੁੰਮ ਰਹੇ ਨੇ ਤੇ ਉਹਨਾਂ ਕੇਂਦਰ ਸਰਕਾਰ ਖਿਲਾਫ ਹੈ ਜਿਹੜਾ ਪ੍ਰਦਰਸ਼ਨ ਕਰ ਰਿਹਾ ਹੈ। ਜੀ।
ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਕਿ ਮੇਰੇ ਸਾਥੀ ਨੇ ਦੱਸਿਆ ਕਿ ਡੱਲੇਵਾਲ ਦੀ ਹਾਲਤ ਵਿੱਚ ਹੁਣ ਕਾਫੀ ਸੁਧਾਰ ਹੋ ਰਿਹਾ ਹੈ। ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਸਾਨ ਆਗੂਆਂ ਦਾ ਇਸ ਬਾਰੇ ਕੀ ਕਹਿਣਾ ਹੈ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਮੰਗਾਂ ਸਾਰੇ ਕਿਸਾਨਾਂ ਦੀਆਂ ਸਾਂਝੀਆਂ ਨੇ, ਉਹ 12 ਮੰਗਾਂ ਨੇ, 13ਵੀਂ ਮੰਗਾਂ ਖਰੜੇ ਵਾਲੀ ਵੀ ਜੁੜ ਗਈ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਉਹ ਸਾਰੇ ਕਿਸਾਨਾਂ ਦੀਆਂ ਮੰਗਾਂ ਨੇ। ਅਸੀਂ Samyukt Kisan Morcha ਵੱਲੋਂ ਇਹ ਕਹਿੰਦੇ ਆਏ ਹਾਂ ਵੀ ਜਦੋਂ ਤੇ ਜ਼ਬਰ ਕਰੋਗੇ, ਅਸੀਂ ਉਸ ਸਮੇਂ ਇਸ ਜ਼ਬਰ ਦਾ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਅੱਜ ਵੀ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੀ ਡੇਟ ਉਹਨਾਂ ਨੇ 14 ਫਰਵਰੀ ਰੱਖੀ ਹੈ, ਇਹ ਗਲਤ ਕੀਤਾ ਹੈ। ਉਹ ਤਰੀਕ ਨੂੰ ਪਹਿਲਾਂ ਰੱਖਣਾ ਚਾਹੀਦਾ। ਇਸ ਸਰਕਾਰ ਦੇ ਅਸਲ ਦੇ ਵਿੱਚ ਜਿਹੜਾ ਕਿਸਾਨ ਮੋਰਚਾ ਸੀ ਦਿੱਲੀ ਜਿੱਤ ਕੇ ਆਏ ਸੀ, ਉਹ 'ਚ ਫੁੱਟ ਪਾਉਣਾ ਚਾਹੁੰਦੇ ਹੈ। ਇਸ ਕਰਕੇ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਦੋਏ ਮੋਰਚਾ ਨਾਲ ਗੱਲਬਾਤ 'ਚ ਬੈਠਾਂਗੇ। ਉਹ ਅਸਲ ਦੇ ਵਿੱਚ ਡਰੇ ਹੋਏ ਹੈ, ਉਹਨਾਂ ਨੂੰ ਐਂ ਲੱਗਦਾ ਹੈ ਵੀ ਅਸੀਂ ਕਿਸਾਨਾਂ 'ਚ ਫੁੱਟ ਪਾਉਣ 'ਚ ਕਾਮਯਾਬ ਹੋ ਜਾਵਾਂਗੇ। ਉਹ ਉਹਨਾਂ ਦਾ ਭੁਲੇਖਾ ਹੈ, ਇਹ ਭੁਲੇਖਾ ਚੱਕ ਦਾਂਗੇ, ਕਿਉਂਕਿ ਲੀਡਰਾਂ 'ਚ
ਪਰ ਤੁਹਾਡੀਆਂ ਵੀ ਮੀਟਿੰਗਾਂ ਹੋਈਆਂ, ਹੱਲ ਫਿਰ ਵੀ ਨਹੀਂ ਨਿਕਲਿਆ।
ਛੋਟਾ ਮੋਟਾ ਫਰਕ ਰਹਿ ਸਕਦਾ ਹੈ। ਜਿਹੜੀਆਂ ਸਾਡੀਆਂ ਮੀਟਿੰਗਾਂ ਨੇ, ਉਹ ਮੀਟਿੰਗਾਂ ਚੱਲ ਰਹੀਆਂ ਨੇ। ਹੱਲ ਐਂ ਕਹਿਣਾ ਵੀ ਹੱਲ ਨਹੀਂ ਨਿਕਲਿਆ, ਉਹ ਤਾਂ ਉਦੋਂ ਹੁੰਦਾ ਜਦੋਂ ਮੀਟਿੰਗਾਂ ਸਮਾਪਤ ਹੋ ਜਾਣ। ਮੀਟਿੰਗਾਂ ਸਮਾਪਤ ਨਹੀਂ ਹੋਈਆਂ, ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇ। ਅਸੀਂ ਹੈਰਾਨੀ ਦੀ ਗੱਲ ਇਹ ਹੈ ਵੀ 18 ਤਰੀਕ ਨੂੰ ਅਸੀਂ ਮੀਟਿੰਗ ਕਰਨੀ ਸੀ, 18 ਤਰੀਕ ਨੂੰ ਹੀ ਉਹਨਾਂ ਨੇ ਕੇਂਦਰ ਨੇ ਆਪਦੇ ਬੰਦੇ ਭੇਜਤੇ। ਭੇਜੇ ਇਸ ਕਰਕੇ ਹੈ ਤਾਂ ਕਿ ਕਿਸਾਨਾਂ 'ਚ ਫੁੱਟ ਪਾਈ ਜਾ ਸਕੇ, ਪਰ ਅਸੀਂ ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ। ਸਾਰੇ ਕਿਸਾਨਾਂ ਦਾ ਇਕੱਠਾ ਮਾਮਲਾ ਹੈ, ਇਕੱਠੇ ਹੋ ਕੇ ਲੜਾਂਗੇ। ਅਸੀਂ ਇਹ ਗੱਲ ਚਾਹੁੰਦੇ ਹਾਂ ਕਿ ਮੀਟਿੰਗ ਪਹਿਲਾਂ ਕੀਤੀ ਜਾਵੇ ਤਾਂ ਕਿ ਡੱਲੇਵਾਲ ਸਾਹਿਬ ਆਪਦੇ ਵਰ ਤੋਂ ਬਾਹਰ ਆਉਣ ਤੇ ਉਹਨਾਂ ਦੀ ਜਾਨ ਬਚੇ, ਕਿਉਂਕਿ ਆਗੂ ਸੌਖੇ ਨਹੀਂ ਪੈਦਾ ਹੁੰਦੇ। ਇਹ ਜਿਹੜੇ ਕਿਸਾਨ ਹੈ, ਇਹ ਸੈਂਟਰ ਦਾ ਭੁਲੇਖਾ ਚੱਕ ਦੇਣਗੇ। ਜਿਹੜੇ ਉਹਨਾਂ ਨੂੰ ਲੱਗਦਾ ਵੀ ਅਸੀਂ ਫੁੱਟ ਪਾ ਦਾਂਗੇ, ਇਹ ਫੁੱਟ ਅਸੀਂ ਨਹੀਂ ਪਾਣ ਦੇਵਾਂਗੇ।
ਪਰ ਜਿਹੜੇ
ਦੇਖੋ, ਗੱਲ ਇਹ ਹੈ ਵੀ ਮੀਟਿੰਗ ਦਾ ਪਹਿਲਾਂ ਆਉਣਾ ਜਾਂ ਪਿੱਛੋਂ ਆਉਣਾ, ਇਹਦਾ ਕੋਈ ਮਤਲਬ ਨਹੀਂ। ਗੱਲ ਤਾਂ ਇਹ ਹੈ ਵੀ ਸਾਰੇ ਘੋਲ 'ਚ ਪਏ ਹੋਏ ਹੈ। ਇਹ ਨਹੀਂ ਹੁੰਦਾ ਲੜਾਈ ਜਦੋਂ ਵੀ ਕੋਈ ਲੜਦਾ ਹੈ ਵੀ ਇੱਕੇ ਮੋਰਚੇ ਤੇ ਲੜਦਾ ਹੈ, ਲੜਾਈ ਲੜਦੇ ਅੱਡ ਅੱਡ ਮੋਰਚੇ ਹੁੰਦੇ ਹੈ। ਅਸੀਂ ਸਾਰੇ Punjab ਦੇ ਲੋਕਾਂ ਤੱਕ ਇਹ ਗੱਲ ਲੈ ਕੇ ਗਏ ਹਾਂ ਵੀ ਲੜਾਈ ਸਾਂਝੀ ਹੈ, ਸਾਰੇ ਇਕੱਠੇ ਹੋ ਕੇ ਲੜਾਂਗੇ। ਇਹ ਠੀਕ ਹੈ ਵੀ ਕਿਸੇ ਭਰਾ ਨੂੰ ਥੋੜ੍ਹਾ ਮੋਟਾ ਭੁਲੇਖਾ ਹੋ ਸਕਦਾ ਹੈ, ਉਹ ਕੁਛ ਟਾਈਮ 'ਚ ਨਿਕਲ ਜਾਂਦਾ ਹੈ। ਇਸ ਕਰਕੇ ਸਾਡੀ ਇਹ ਬੇਨਤੀ,
ਅਸਾਰ ਹੈਗਾ ਨਿਕਲ ਜੂਗਾ ਭੁਲੇਖਾ?
ਦੇਖੋ, ਇਹ ਭੁਲੇਖਾ ਅੱਜ ਦੇ ਦਿਨ, ਜਿਹੜੇ ਦਿਨ ਅਸੀਂ ਖੜ੍ਹੇ ਹਾਂ, 2021 'ਚ ਵੀ ਪਾਲਿਆ ਸੀ, ਜਦੋਂ ਰੂਟ ਬਦਲ ਕੇ ਲਾਲ ਕਿਲੇ 'ਚ ਗਏ ਸੀ। ਇਹ ਭੁਲੇਖਾ ਉਦੋਂ ਵੀ ਮੁੱਕਿਆ ਸੀ, ਇਹ ਭੁਲੇਖਾ ਹੁਣ ਵੀ ਮੁੱਕੂਗਾ, ਇਹ 'ਚ ਕੋਈ ਰੌਲਾ ਨਹੀਂ। ਕਿਉਂਕਿ ਕਿਸਾਨ ਜਦੋਂ ਉਹਨਾਂ ਦੀ ਚੁੱਲ੍ਹੇ ਦੀ ਗੱਲ ਹੋਵੇ, ਜਦੋਂ ਉਹਨਾਂ ਦੀ ਪੱਗ ਦੀ ਗੱਲ ਹੋਵੇ, ਜਦੋਂ ਉਹਨਾਂ ਦੇ ਢਿੱਡ ਦੀ ਗੱਲ ਹੋਵੇ, ਸਾਰੇ ਲੋਕ ਧੱਕ ਕੇ ਇਕੱਠਾ ਕਰ ਲਿਆ ਕਰਦੇ ਆ ਤੇ ਇਕੱਠੇ ਹੋ ਜਾਇਆ ਕਰਦੇ ਆ। ਇਸ ਕਰਕੇ ਇਹ ਗੱਲ 'ਚ ਆਪਾਂ ਨੂੰ ਐ ਨਹੀਂ ਮੰਨਣਾ ਚਾਹੀਦਾ। ਉਹ ਭਰਾ ਲੜ ਰਹੇ ਹੈ, ਅਸੀਂ ਵੀ ਸਾਰੇ ਸੰਯੁਕਤ ਮੋਰਚੇ ਵੱਲੋਂ ਲੜ ਰਹੇ ਹਾਂ। ਲੜਾਈ ਸਾਂਝੀ ਹੈ, ਮੰਗਾਂ ਸਾਂਝੀਆਂ ਨੇ। ਇਸ ਕਰਕੇ ਇਹ ਪੂਰਾ ਭਰੋਸਾ ਹੈ ਕਿ ਆਉਂਦੀਆਂ ਮੀਟਿੰਗਾਂ ਦੇ ਵਿੱਚ ਇਕੱਠੇ ਹੋ ਕੇ ਲੜਾਂਗੇ ਤੇ ਜਿੱਤ ਵੱਲ ਜਾਵਾਂਗੇ।
ਅੱਜ ਦੇ Tractor March ਦਾ ਮਕਸਦ ਜੀ Samyukt Kisan Morcha ਭਾਰਤ ਦੇ ਸੱਦੇ ਤੇ ਤੇ ਉਹਨਾਂ ਦੇ ਸਹਿਯੋਗੀ ਜਥੇਬੰਦੀਆਂ ਵੱਲੋਂ ਸਾਰੇ ਭਾਰਤ ਦੇ ਵਿੱਚ Tractor March ਕੀਤਾ ਜਾ ਰਿਹਾ। ਉਹਦਾ ਕਾਰਨ ਹੈ ਕਿ ਸਭ ਤੋਂ ਵੱਡਾ ਕਾਰਨ ਹੈ ਕਿ ਜੋ ਕੇਂਦਰ ਸਰਕਾਰ ਹੈ, ਕਿਸਾਨਾਂ ਦੀਆਂ ਕੋਈ ਵੀ ਜਾਇਜ਼ ਮੰਗਾਂ ਨੂੰ ਮੰਨ ਨਹੀਂ ਰਹੀ। ਕਿਸਾਨ ਮਰਨ ਵਰਤ ਤੇ ਵੀ ਬੈਠੇ ਨੇ, ਕਿਸਾਨ ਸਾਰੇ ਦੇਸ਼ 'ਚ ਅੰਦੋਲਨ ਕਰ ਰਹੇ ਨੇ, ਪਰ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਤੇ ਕਿਸਾਨਾਂ ਤੋਂ ਜ਼ਮੀਨ ਖੋਹਣ ਦੀ ਨੀਤ ਨਾਲ ਕਿਸਾਨਾਂ ਦੀ ਕੋਈ ਵੀ ਜਾਇਜ਼ ਮੰਗ ਨਹੀਂ ਮੰਨ ਰਹੀ। ਜਿਵੇਂ ਸਭ ਤੋਂ ਛੋਟੀ ਵੀ ਮੰਗ ਅਸੀਂ MSP ਨੂੰ ਮੰਨਦੇ ਹਾਂ, ਜਿਹੜੀ ਕਿ ਬਿਲਕੁਲ ਸਰਕਾਰ ਦਾ ਮਤਲਬ ਫਰਜ਼ ਬਣਦਾ ਸੀ ਕਿ MSP ਦੀ ਕਾਨੂੰਨੀ ਗਰੰਟੀ ਦੇਵੇ। ਬਾਕੀ ਜੋ ਹੋਰ ਮੰਗਾਂ ਦਾ ਮੰਗ ਪੱਤਰ ਜਦੋਂ ਦੇ ਅਸੀਂ ਦਿੱਲੀ ਤੋਂ ਕਾਨੂੰਨ ਵਾਪਸ ਕਰਾ ਕੇ ਆਏ ਹਾਂ, ਉਸ ਤੋਂ ਬਾਅਦ ਕੋਈ ਵੀ ਮੰਗ ਨਹੀਂ ਮੰਨੀ ਗਈ। ਉਹਦੇ ਖਿਲਾਫ ਅੱਜ ਇਹ ਸਾਰੇ ਭਾਰਤ ਵਰਸ਼ ਦੇ ਵਿੱਚ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵੱਲੋਂ Tractor March ਕੀਤਾ ਜਾ ਰਿਹਾ। ਲਹਿਰੇ ਗਾਗੇ ਇਲਾਕੇ ਦੇ ਵਿੱਚ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਸਾਂਝੇ ਰੂਪ ਦੇ ਵਿੱਚ ਇਸ Tractor March ਨੂੰ ਕੀਤਾ ਜਾਏਗਾ।
ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਹੈ ਵੀ 13 ਫਰਵਰੀ 2024 ਦੇ ਉੱਪਰ ਉਹ ਸ਼ੰਭੂ ਤੇ ਮੋਰਚਾ ਚੱਲ ਰਿਹਾ ਤੇ ਖਨੌਰੀ ਤੇ ਚੱਲ ਰਿਹਾ ਸੀਗਾ। ਅੱਜ ਦੋਨੇ ਫਾਰਮਾਂ ਦੀ ਵੀ ਕਾਲ ਸੀਗੀ ਤੇ ਆਲ ਰੈਡੀ ਵੀ ਜਿੰਨੀ ਵੀ ਆਪਣੀ ਜਥੇਬੰਦੀਆਂ ਨੇ, ਚਾਹੇ SKM ਹੈ, ਚਾਹੇ ਨੋਨ ਪੋਲੀਟੀਕਲ ਹੈ ਤੇ ਆਪਣੀ KMM ਹੈ, ਸਾਰੇ ਜਥੇ ਵੱਲੋਂ ਅੱਜ ਇੱਕ ਰੋਸ ਮਾਰਚ ਕੱਢਿਆ ਗਿਆ ਸੀਗਾ ਜੋ 12 ਤੋਂ ਲੈ ਕੇ 1:30 ਵਜੇ ਤੱਕ ਹੈ, 1.5 ਘੰਟੇ ਦਾ। ਉਹਦੇ ਵਿੱਚ ਜਿੰਨੇ ਵੀ ਅੱਜ BJP ਦੇ ਕੋਈ ਘਰ ਦੇ ਮੂਹਰੇ ਜਾਂ ਮੌਲਾਂ ਦੇ ਮੂਹਰੇ ਜਾਂ ਉਹਨਾਂ ਦਫ਼ਤਰਾਂ ਦੇ ਮੂਹਰੇ ਜਾਂ ਉਹਨਾਂ ਦੇ ਅਡਾਨੀ ਅੰਬਾਨੀ ਦੀ ਕੋਈ ਫੈਕਟਰੀ ਹੈ, ਉਹਨਾਂ ਦੇ ਮੂਹਰੇ ਅੱਜ ਧਰਨਾ ਲਾਣਾ ਆਪਾਂ ਜੋ 12 ਵਜੇ ਤੋਂ ਲੈ ਕੇ 1:30 ਵਜੇ ਤੱਕ ਚੱਲੇਗਾ। ਹੁਣ ਆਹ ਦੇਖੋ ਜੀ, ਉੱਥੋਂ ਮੋਰਚਾ ਚੱਲਿਆ ਸੀਗਾ ਬਾਰਡਰ ਤੇ, ਜਿਹੜਾ ਹੁਣ ਆ ਰਿਹਾ ਆ, ਜਿੰਨੇ ਵੀ ਟਰੈਕਟਰ ਆ ਸਾਰੇ ਮੋਰਚੇ ਸ਼ਾਮਲ ਹੋਣਗੇ ਤੇ ਇਸ ਤੋਂ ਬਾਅਦ ਜਾ ਕੇ ਅਸੀਂ ਜੋ ਅਡਾਨੀ ਦੀ ਫੈਕਟਰੀ ਹੈ ਇੱਥੋਂ 1.5-2 ਕਿਲੋਮੀਟਰ ਸੀਮਿੰਟ ਦੀ, ਉਹਦੇ ਮੂਹਰੇ ਧਰਨਾ ਲਾਵਾਂਗੇ ਤੇ ਉਹਨੂੰ 12 ਤੋਂ ਲੈ ਕੇ 1:30 ਵਜੇ ਤੱਕ ਬੰਦ ਕਰਾਂਗੇ।
ਮੈਂ ਬੂਟਾ ਸਿੰਘ ਖਰਾਈਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ। ਅੱਜ 26 ਜਨਵਰੀ ਜੋ ਬਾਬਾ ਸਾਹਿਬ ਅੰਬੇਦਕਰ ਵੱਲੋਂ 26 ਜਨਵਰੀ 1950 ਨੂੰ ਜੋ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ ਸੀ, ਅੱਜ ਜੋ ਮੋਦੀ ਸਰਕਾਰ ਹੈ ਜੋ ਆਪਣੀਆਂ ਮਾੜੀਆਂ ਨੀਤੀਆਂ ਜੋ ਨੇ ਕਿਸਾਨਾਂ ਦੇ ਖਿਲਾਫ ਦਿਨ ਪ੍ਰਤੀ ਦਿਨ ਲਿਆ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅੱਜ ਸਾਡਾ Tractor March ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਘਨੌਰ ਤੋਂ ਜੋ ਅਡਾਨੀ ਅੰਬਾਨੀ ਦੇ ਜੋ ਗੋਦਾਮ ਨੇ ਬਣੇ, ਉਹਨਾਂ ਤੱਕ ਅਸੀਂ ਮਾਰਚ ਕਰ ਰਹੇ ਹਾਂ। ਔਰ ਅਸੀਂ ਸਰਕਾਰ ਅੱਗੇ ਬੇਨਤੀ ਤੇ ਅਪੀਲ ਕਰਦੇ ਹਾਂ ਕਿ ਜੋ ਸਾਡਾ ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਨੇ, ਉਹ ਮੰਗਾਂ ਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਕਿ ਕਿਸਾਨਾਂ ਦੇ ਮਨਾਂ ਵਿੱਚ ਕਿਸ ਤਰ੍ਹਾਂ ਕੇਂਦਰ ਸਰਕਾਰ ਦੇ ਖਿਲਾਫ ਗੁੱਸਾ ਵੱਧਦਾ ਜਾ ਰਿਹਾ ਹੈ। ਹੁਣ ਗੱਲ ਕਰਦੇ ਹਾਂ ਕਿਸਾਨ ਅੰਦੋਲਨ ਦੀ ਸ਼ੁਰੂਆਤ ਤੋਂ ਹੁਣ ਤੱਕ ਕੀ ਕੀ ਵਾਪਰਿਆ ਹੈ। ਤਾਂ ਦੱਸ ਦਈਏ ਕਿ Punjab ਦੇ ਕਿਸਾਨਾਂ ਨੇ ਸਾਂਝਾ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਪਾਰਟੀ ਦੇ ਬੈਨਰ ਤਲੇ 13 ਫਰਵਰੀ 2024 ਨੂੰ ਕਿਸਾਨ ਅੰਦੋਲਨ 2 ਦੀ ਸ਼ੁਰੂਆਤ ਕੀਤੀ। ਚੋਣ ਜਾਬਤਾ ਲੱਗਣ ਤੋਂ ਪਹਿਲਾਂ ਕਿਸਾਨਾਂ ਨਾਲ ਕੇਂਦਰ ਸਰਕਾਰ ਦੇ ਮੰਤਰੀਆਂ ਨੇ 3 ਵਾਰ ਚੰਡੀਗੜ੍ਹ ਪਹੁੰਚ ਕੇ ਮੀਟਿੰਗ ਵੀ ਕੀਤੀ। ਮੀਟਿੰਗ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੌਜੂਦ ਰਹੇ, ਪਰ ਇਹਨਾਂ ਮੀਟਿੰਗਾਂ ਵਿੱਚ ਕੋਈ ਹੱਲ ਨਹੀਂ ਨਿਕਲਿਆ। ਇਸ ਤੋਂ ਬਾਅਦ ਕਿਸਾਨਾਂ ਨੇ ਦਿੱਲੀ ਕੂਚ ਦਾ ਫੈਸਲਾ ਲਿਆ, ਪਰ ਹਰਿਆਣਾ ਪੁਲਿਸ ਨੇ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਹੀ ਰੋਕ ਦਿੱਤਾ। ਉੱਥੇ ਹੀ ਬੀਤੇ ਸਾਲ 21 ਫਰਵਰੀ ਨੂੰ ਦਿੱਲੀ ਕੂਚ ਦੀ ਕੋਸ਼ਿਸ਼ ਦੌਰਾਨ ਖਨੌਰੀ ਮੋਰਚੇ ਤੇ ਗੋਲੀ ਲੱਗਣ ਦੇ ਚੱਲਦਿਆਂ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਹੋ ਗਈ। ਸ਼ੁਭਕਰਨ ਦੀ ਮੌਤ ਦਾ ਮਾਮਲਾ Punjab ਐਂਡ ਹਰਿਆਣਾ ਹਾਈ ਕੋਰਟ ਵਿੱਚ ਚੱਲ ਰਿਹਾ ਹੈ। ਪਰਿਵਾਰ ਨੇ CBI ਜਾਂਚ ਦੀ ਮੰਗ ਕਰਦਿਆਂ ਹਾਈ ਕੋਰਟ ਵਿੱਚ ਕੇਸ ਦਰਜ ਕਰ ਦਿੱਤਾ ਹੈ। ਦੱਸ ਦਈਏ, ਕਿਸਾਨਾਂ ਦੇ ਸ਼ੰਭੂ ਬਾਰਡਰ ਤੇ ਬੈਠਣ ਕਾਰਨ Punjab ਅਤੇ ਹਰਿਆਣੇ ਦੇ ਵਿਚਕਾਰ ਆਵਾਜਾਈ ਪੂਰੀ ਤਰ੍ਹਾਂ ਰੁਕ ਗਈ। ਜਾਣਕਾਰੀ ਹਾਈ ਕੋਰਟ ਤੱਕ ਪਹੁੰਚੀ। ਕਿਸਾਨਾਂ ਨੇ ਅਦਾਲਤ ਵਿੱਚ ਕਿਹਾ ਕਿ ਬਾਰਡਰ ਉਹਨਾਂ ਵੱਲੋਂ ਨਹੀਂ, ਹਰਿਆਣਾ ਸਰਕਾਰ ਵੱਲੋਂ ਬੰਦ ਕੀਤਾ ਗਿਆ। ਬੈਰੀਗੇਟ ਹਰਿਆਣਾ ਸਰਕਾਰ ਦੀ ਤਰਫੋਂ ਲਗਾਏ ਗਏ ਨੇ। ਦੂਜੇ ਪਾਸੇ ਹਰਿਆਣਾ ਸਰਕਾਰ ਦਾ ਕਹਿਣਾ ਸੀ ਕਿ ਕਿਸਾਨਾਂ ਦੇ ਕੋਲ ਮੋਡੀਫਾਈ ਕੀਤੇ ਟਰੈਕਟਰ ਹਨ, ਜੇਕਰ ਉਹ ਅੱਗੇ ਵਧਦੇ ਹਨ ਤਾਂ ਮਾਹੌਲ ਖਰਾਬ ਹੋ ਸਕਦਾ ਹੈ। ਉੱਥੇ ਹੀ 10 ਜੁਲਾਈ 2024 ਨੂੰ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਬਾਰਡਰ ਤੋਂ ਬੈਰੀਗੇਟ ਹਟਾਉਣ ਦੇ ਨਿਰਦੇਸ਼ ਦਿੱਤੇ, ਜਿਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ ਪਹੁੰਚ ਕਰ ਲਈ। ਉੱਥੇ ਹੀ ਅਦਾਲਤ ਦੇ ਨਿਰਦੇਸ਼ਾਂ ਤੇ ਕਿਸਾਨਾਂ ਨਾਲ ਗੱਲਬਾਤ ਦੇ ਲਈ ਹਾਈ ਪਾਵਰ ਕਮੇਟੀ ਵੀ ਤਿਆਰ ਕੀਤੀ ਗਈ। ਕੇਂਦਰ ਨੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ 26 ਨਵੰਬਰ 2024 ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ। Punjab ਸਰਕਾਰ ਨੇ ਕਿਸਾਨ ਆਗੂ ਨੂੰ ਹਿਰਾਸਤ ਵਿੱਚ ਲੈ ਕੇ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿਸ ਤੋਂ ਬਾਅਦ ਕਿਸਾਨ ਭੜਕ ਗਏ।
ਅਤੇ 1 ਦਸੰਬਰ ਨੂੰ ਕਿਸਾਨ ਨੇਤਾ ਡੱਲੇਵਾਲ ਨੂੰ ਡਿਸਚਾਰਜ ਕਰ ਦਿੱਤਾ ਗਿਆ। ਇਸ ਤੋਂ ਬਾਅਦ ਵਾਪਸ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਅਤੇ ਮਰਨ ਵਰਤ ਜਾਰੀ ਰੱਖਿਆ। ਅਜੇ ਤੱਕ ਉਹਨਾਂ ਦੀ 4 ਤੋਂ 5 ਵਾਰ ਤਬੀਅਤ ਬੁਰੀ ਤਰ੍ਹਾਂ ਵਿਗੜ ਚੁੱਕੀ ਹੈ। ਮਾਮਲਾ ਸੁਪਰੀਮ ਕੋਰਟ ਵੀ ਪਹੁੰਚ ਚੁੱਕਾ ਹੈ, 10 ਵਾਰ ਸੁਣਵਾਈ ਵੀ ਹੋ ਚੁੱਕੀ ਹੈ। ਹਾਲ ਹੀ ਵਿੱਚ Punjab ਸਰਕਾਰ ਨੇ ਅਦਾਲਤ ਵਿੱਚ ਡੱਲੇਵਾਲ ਦੇ ਮੈਡੀਕਲ ਰਿਪੋਰਟ ਪੇਸ਼ ਕੀਤੀ ਅਤੇ ਦਾਅਵਾ ਕੀਤਾ ਕਿ ਉਹਨਾਂ ਦੀ ਸਿਹਤ ਵਿੱਚ ਲਗਾਤਾਰ ਸੁਧਾਰ ਹੋ ਰਿਹਾ। ਹਾਲਾਂਕਿ ਉਹਨਾਂ ਦਾ ਮਰਨ ਵਰਤ ਹੁਣ 62ਵੇਂ ਦਿਨ ਵਿੱਚ ਪ੍ਰਵੇਸ਼ ਕਰ ਚੁੱਕਾ ਹੈ ਅਤੇ ਕਿਸਾਨਾਂ ਦੇ ਵੱਲੋਂ ਕਿਸਾਨ ਅੰਦੋਲਨ 2 ਨੂੰ ਲੈ ਕੇ ਹੁਣ ਸਾਰੇ ਮੋਰਚਿਆਂ ਨੂੰ ਇਕੱਠਾ ਕਰਕੇ ਅੱਗੇ ਦੀ ਰਣਨੀਤੀ ਬਣਾਈ ਜਾ ਰਹੀ ਹੈ। Bureau report, Jagbani TV.